ਕ੍ਰਿਸਚਨ ਸਮਾਜ ਦੀਆਂ ਕੁਝ ਜਥੇਬੰਦੀਆਂ ਦੇ ਵੱਲੋਂ ਕੱਲ ਦੀ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਖਿਲਾਫ ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਦੇ ਨਾਲ ਨਾਲ ਹੋਰ ਵੀ ਭਾਈਚਾਰੇ ਦੇ ਲੋਕ ਆਏ ਨੇ। ਸਾਡੇ ਨਾਲ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਵਿਊਅਰਸ ਨੇ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਤੌਰ ਸਿੱਖ, ਜਿਵੇਂ ਮੈਂ ਸਿੱਖ ਧਰਮ 'ਚ ਪੈਦਾ ਹੋਇਆ ਤੇ ਸਾਡੇ ਗੁਰੂ ਸਾਹਿਬਾਨ ਨੇ ਜਾਂ ਸਾਡੇ ਧਰਮ ਦਾ ਜਿਹੜਾ ਉਪਦੇਸ਼ ਹੈ, ਉਹ ਸਾਂਝੀਵਾਲਤਾ ਦਾ ਜਿਹੜਾ ਉਪਦੇਸ਼ ਹੈ। ਮੈਨੂੰ ਅੱਜ ਇੱਕ ਹਿੰਦੂ ਭਾਈਚਾਰੇ ਤੋਂ, ਰਵਿਦਾਸ ਭਾਈਚਾਰੇ ਤੋਂ, ਬਾਲਮੀਕ ਭਾਈਚਾਰੇ ਤੋਂ ਜਿੰਨੇ ਵੀ ਸਾਰੇ ਅੱਜ ਜਿਹੜੇ ਸੰਗਠਨ ਜਿਹੜੇ ਅੱਜ ਅਸੀਂ ਇਕੱਤਰ ਹੋਏ ਹਾਂ, ਮੈਨੂੰ ਅੱਜ ਜੈ ਸ਼੍ਰੀ ਰਾਮ ਕਹਿੰਦਿਆਂ ਵੀ ਬਹੁਤ ਮਾਣ ਮਹਿਸੂਸ ਹੁੰਦਾ ਹੈ, ਜੈ ਬਾਲਮੀਕ ਕਹਿੰਦਿਆਂ ਵੀ ਬਹੁਤ ਮਾਣ ਮਹਿਸੂਸ ਹੁੰਦਾ ਹੈ ਔਰ ਜੈ ਰਵਿਦਾਸ ਕਹਿੰਦਿਆਂ ਵੀ ਮੈਨੂੰ ਬਹੁਤ ਮਾਣ ਇੱਕ ਮਹਿਸੂਸ ਹੁੰਦਾ ਹੈ। ਮੈਂ ਆਪਣੇ ਵੱਲੋਂ ਜਿੱਦਾਂ ਅਸੀਂ ਅੱਜ ਸਾਰਿਆਂ ਨੇ ਇਕੱਤਰ ਹੋ ਕੇ ਇੱਕ ਜਿਹੜਾ ਸਾਂਝਾ ਇੱਕ ਪਲੇਟਫਾਰਮ ਕ੍ਰੀਏਟ ਕੀਤਾ ਹੈ, ਜਿਹਦੇ ਵਿੱਚ ਧਰਮ ਬਚਾਓ ਮੋਰਚਾ ਜਿਹੜਾ ਉਹ ਸੰਗਠਨ ਇੱਕ ਬਣਾਇਆ ਗਿਆ ਹੈ, ਜਿਹਦੇ ਵਿੱਚ ਅਸੀਂ ਜੋ ਇਹ ਜਿਹੜੇ ਕ੍ਰਿਸਚਨ ਵੀ ਉਹ ਕ੍ਰਿਸਚਨ ਜਿਹੜੇ ਸੋ ਕਾਲਡ ਪਾਸਟਰ, ਜੇ ਇਹ ਦੇਖੋ ਕਿੱਡਾ ਵਧੀਆ ਇੱਕ ਨਾਂ ਹੈ, ਜਿਹੜਾ ਕਿ ਇਹਨਾਂ ਨੂੰ ਕ੍ਰਿਸਚਨੈਲਿਟੀ ਦੇ ਜਿਹੜੇ ਆਗੂ ਹੈ, ਉਹਨਾਂ ਨੇ ਹੀ ਸਾਡੇ ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਜਦੋਂ ਇਹਨਾਂ ਦੀ ਮੀਟਿੰਗ ਹੋਈ ਤੇ ਉੱਥੇ ਇਹਨਾਂ ਨੇ ਇਹਨਾਂ ਨੂੰ ਚਲਦੀ ਮੀਟਿੰਗ ਦੇ ਵਿੱਚ ਉਹ ਸੋ ਕਾਲਡ ਪਾਸਟਰ ਕਹਿ ਕੇ ਜਦੋਂ ਇਹਨਾਂ ਨੂੰ ਨਾਮ ਦਿੱਤਾ ਗਿਆ, ਤੇ ਅਸੀਂ ਉਹਨਾਂ ਵੱਲੋਂ ਜਿਹੜੀ ਉਹ ਚਲਾਈ ਗਈ ਜਿਹੜੀ ਇੱਕ ਮੁਹਿੰਮ ਹੈ, ਜਿਹੜੀ ਉਹ ਇੱਕ ਧਰਮ ਪਰਿਵਰਤਨ ਦੀ, ਜਿਹੜੀ ਉਹ ਲੋਕਾਂ ਨੂੰ ਲਾਲਚ ਦੇ ਕੇ, ਲੋਕਾਂ ਨੂੰ ਭਰਮਾ ਕੇ, ਲੋਕਾਂ ਨੂੰ ਇੱਕ ਜਿੱਦਾਂ ਵਰਗਲਾ ਕੇ, ਜਦੋਂ ਕਹਿੰਦੇ ਨਾ ਕਿਸੇ ਵਾਸਤੇ ਜਦੋਂ ਕੋਈ ਆਪਾਂ ਇੱਕ ਚੀਜ਼ ਕ੍ਰੀਏਟ ਕਰਦੇ ਹਾਂ ਤੇ ਉਹਦੇ ਲਈ ਕਾਨੂੰਨ ਜਿਹੜਾ ਹੈ ਉਹ ਵੇਖੋ ਦੋਹਰੇ ਮਾਪਦੰਡ ਕਿੱਦਾਂ ਅਪਣਾ ਰਿਹਾ ਹੈ ਕਿ ਉਹ ਜੇ ਕੋਈ ਹੋਰ ਕੋਈ ਕਰੇ ਤੇ ਉੱਤੇ 420, 467, 468, ਪਤਾ ਨਹੀਂ ਹੋਰ ਕਿਹੜੀਆਂ ਧਾਰਾਵਾਂ ਲਾ ਕੇ ਉੱਤੇ ਜਿਹੜਾ ਉਹ ਪਰਚਾ ਜਿਹੜਾ ਉਹ ਦਰਜ ਕਰ ਦਿੰਦੇ ਨੇ। ਪਰ ਜਦੋਂ ਇਹ ਭਰਮਾ ਕੇ ਜਾਂ ਝੂਠ ਬੋਲ ਕੇ ਜਦੋਂ ਇਹ ਕਰਦੇ ਨੇ ਜਾਂ ਜੇ ਉਹ, ਤੇ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰੇ ਜਾਣੇ ਸਾਂਝੇ ਹੋ ਕੇ ਇੱਕ ਮੰਚ ਦੇ ਉੱਤੇ ਇਕੱਠੇ ਹੋਏ ਹਾਂ। ਅੱਜ ਅਸੀਂ ਜਿਹੜੀ ਸਾਡੀ ਇਕੱਤਰਤਾ ਸੀ, ਉਹ ਜਿਹੜੀ ਕੱਲ ਦੀ ਇਹਨਾਂ ਦੀ ਜਿਹੜੀ ਕਾਲ ਹੈ, ਜਿਹੜੀ ਪੰਜਾਬ ਬੰਦ ਦੀ ਕਾਲ ਹੈ, ਉਹਨੂੰ ਕੰਡੈਮਡ ਕਰਨ ਲਈ ਔਰ ਪਲੱਸ ਅਸੀਂ ਪੂਰਾ ਪਹਿਰਾ ਦਿਆਂਗੇ ਕਿ ਹਾਂ ਵੀ ਕੱਲ ਜਿਹੜਾ ਉਹ ਬਕਾਇਦਾ, ਕਿਉਂਕਿ ਅਸੀਂ ਜਲੰਧਰ ਤੋਂ ਹੈਗੇ ਹਾਂ ਤੇ ਅਸੀਂ ਜਲੰਧਰ ਦੀ ਜ਼ਿੰਮੇਵਾਰੀ ਚੱਕਦੇ ਹਾਂ ਵੀ ਜਲੰਧਰ ਜਿਹੜਾ ਉਹ ਬਕਾਇਦਾ ਪੂਰਾ ਖੁੱਲ੍ਹਿਆ ਰਹੇਗਾ। ਹਰ ਦੁਕਾਨਦਾਰ, ਸਰਕਾਰੀ ਅਦਾਰਾ, ਪ੍ਰਾਈਵੇਟ ਅਦਾਰਾ, ਅਸੀਂ ਸਾਰਿਆਂ ਨੂੰ ਨਾਲ ਅਪੀਲ ਵੀ ਕਰਾਂਗੇ ਔਰ ਨਾਲ ਉਹਨਾਂ ਦੇ ਖੜੇ ਵੀ ਹੋਵਾਂਗੇ ਕਿ ਉਹਨਾਂ ਨੂੰ ਕੋਈ ਜ਼ਬਰਦਸਤੀ ਜਿਹੜਾ ਉਹ ਪੰਜਾਬ ਬੰਦ ਨਾ ਕਰਾ ਸਕੇ।
ਸਰ, ਕੁਝ ਜਥੇਬੰਦੀਆਂ ਵੱਲੋਂ ਕਾਲ ਵਾਪਸ ਵੀ ਲੈ ਲਈ ਗਈ ਹੈ ਤੇ ਕੁਝ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਰ ਬੰਦ ਹੋਵੇਗਾ।
ਜਿਹੜੀ ਕਾਲ ਵਾਪਸ ਲੈਣ ਵਾਲੀ ਗੱਲ ਹੈ, ਉਹ ਫਿਰ ਉਹ ਬਿਲਕੁਲ ਪਰਫੈਕਟਲੀ ਉਹ ਸੋ ਕਾਲਡ ਪਾਸਟਰ ਔਰ ਦੂਸਰੇ ਪਾਸਟਰਾਂ ਦਾ ਜਿਹੜਾ, ਕਿਉਂਕਿ ਈਸਾਈ ਧਰਮ ਦਾ ਆਦਰ ਸਤਿਕਾਰ ਕਰਨਾ ਉਹ ਸਾਡਾ ਵੀ ਫਰਜ਼ ਹੈ। ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰਿਆਂ ਦਾ ਧਰਮਾਂ ਦਾ ਆਦਰ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਪਰ ਜਿਹੜੀ ਇਹ ਸੋ ਕਾਲਡ ਜਿਹੜੇ ਪਾਸਟਰ ਹੈ, ਜਿਹੜੇ ਕਿ ਨਕਲੀ ਬਣਨ ਤੋਂ ਬਾਅਦ ਔਰ ਨਕਲ ਕਰਦੇ ਕਰਦੇ ਇਹ ਅੱਜ ਉਹਨਾਂ ਐਕਚੁਅਲ ਈਸਾਈਆਂ ਦੇ ਉੱਤੇ ਜਿਹੜਾ ਉਹ ਬਹੁਤ ਹਾਵੀ ਹੋ ਗਏ ਨੇ ਔਰ ਇਹਨਾਂ ਨੇ ਆਪਣੀ ਜਿਹੜੀ ਉਹ ਭਰਮਾ ਕੇ, ਚਾਹੇ ਉਹ ਬਾਲਮੀਕ ਭਾਈਚਾਰੇ ਤੋਂ, ਚਾਹੇ ਉਹ ਮਜ਼੍ਹਬੀ ਸਿੱਖਾਂ ਤੋਂ ਜਾਂ ਹਿੰਦੂ ਕਮਿਊਨਿਟੀ ਦੇ ਜਿਹੜੇ ਵਿਚਾਰੇ ਥੋੜ੍ਹੇ ਜਿਹੇ ਮਾਤੜ ਕਹਿ ਲਈਏ, ਜਿਨ੍ਹਾਂ ਨੂੰ ਕੋਈ ਮਾਇਕ ਤੌਰ 'ਤੇ ਜਾਂ ਜਿਨ੍ਹਾਂ ਦੇ ਕੋਈ ਇਲੀਟਰੇਸੀ ਕਰਕੇ ਜਾਂ ਅਨਪੜ੍ਹਤਾ ਕਰਕੇ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਜਿਹੜਾ ਉਹ ਆਉਣ ਤੋਂ ਬਾਅਦ ਉਹ ਆਪਣਾ ਧਰਮ ਹੀ ਛੱਡ ਗਏ, ਅਸੀਂ ਉਹਦੇ ਲਈ ਉਹ ਪਹਿਰਾ ਜ਼ਰੂਰ ਦਿਆਂਗੇ। ਔਰ ਜਿਹੜਾ ਐਸਸੀ ਭਾਈਚਾਰਾ ਹੈ, ਚਾਹੇ ਉਹ ਬਾਲਮੀਕ ਭਾਈਚਾਰਾ ਹੈ, ਚਾਹੇ ਉਹ ਰਵਿਦਾਸ ਭਾਈਚਾਰਾ ਹੈ, ਉਹਨਾਂ ਨੂੰ ਜੋ ਸਹੂਲਤਾਂ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜੀਆਂ ਉਹਨਾਂ ਨੂੰ ਮਿਲਦੀਆਂ ਨੇ ਜਾਂ ਮਿਲੀਆਂ ਨੇ, ਉਹ ਅੱਜ ਜੇ ਇਕੱਲੇ ਈਸਾਈ ਧਰਮ ਨੂੰ ਛੱਡ ਦਿਓ, ਜੇ ਉਹ ਅੱਜ ਕੋਈ ਵੀ ਹੋਰ ਧਰਮ, ਚਾਹੇ ਉਹ ਹਿੰਦੂ ਧਰਮ, ਚਾਹੇ ਉਹ ਸਿੱਖ ਧਰਮ ਜਾਂ ਹੋਰ ਕਿਹੜਾ ਵੀ ਧਰਮ ਜੇ ਉਹ ਅਡੋਪਟ ਕਰਦੇ ਆ, ਤੇ ਉਹ ਜਨਰਲ ਕਲਾਸ 'ਚ ਆ ਜਾਂਦੇ। ਹੁਣ ਜਨਰਲ ਕਲਾਸ ਵਾਲਾ ਜਿਹੜਾ ਬੰਦਾ ਹੈ ਉਹ ਇਹੋ ਜਿਹੀਆਂ ਫੈਸਿਲਿਟੀਆਂ ਨਹੀਂ ਲੈ ਸਕਦਾ। ਹੁਣ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਦੇ ਉੱਪਰ ਰੋਕ ਲਾਏ। ਉਹ ਜਦੋਂ ਇਸ 'ਤੇ ਰੋਕ ਲੱਗਣ ਦੀ ਵਾਰੀ ਆਣੀ ਹੈ ਤੇ ਆਪਣੇ ਆਪ ਧਰਮ ਪਰਿਵਰਤਨ ਦੀ ਜਿਹੜੀ 50-60% ਜਿਹੜੀ ਇੱਕ ਵਾਪਸੀ ਹੈ ਨਾ, ਉਹ ਆਪਣੇ ਆਪ ਹੋ ਜਾਣੀ, ਕਿਉਂਕਿ ਉਹਨਾਂ ਨੇ ਦੋਨੋਂ ਪਾਸੇ ਜਿਹੜਾ ਉਹ ਆਪਣੇ ਜਿਹੜੀਆਂ ਫੈਸਿਲਿਟੀਆਂ ਉਹਨਾਂ ਨੂੰ ਅਵੇਲ ਕਰਨਾ। ਹੁਣ ਜਦੋਂ ਇੱਕ ਰਿਜ਼ਰਵੇਸ਼ਨ ਦੀਆਂ ਜਾਂ ਇੱਕ ਐਸਸੀ ਭਾਈਚਾਰੇ ਦੀਆਂ ਜਾਂ BC ਭਾਈਚਾਰੇ ਦੀਆਂ ਜਿਹੜੀਆਂ ਸਹੂਲਤਾਂ ਨੇ, ਜਦੋਂ ਉਹ ਜਾਂਦੀਆਂ ਦਿਖੀਆਂ ਤੇ ਆਪਣੇ ਆਪ ਘਰ ਵਾਪਸੀ ਜ਼ਰੂਰ ਹੋ ਜਾਏਗੀ। ਇਹਦੇ ਲਈ ਅਸੀਂ ਆਪਣੇ ਵੱਲੋਂ ਸਰਕਾਰ ਨੂੰ ਵੀ ਤੇ ਆਪਣੇ ਤੌਰ ਤੇ ਸਾਡੀਆਂ ਸਿੱਖ ਜਥੇਬੰਦੀਆਂ ਜਿਹੜੀਆਂ SGPC ਜਾਂ ਸਾਡੇ ਨਾਲ ਹਿੰਦੂ ਭਾਈਚਾਰੇ ਤੋਂ ਇਹਨਾਂ ਦੇ ਜਿਹੜੇ ਹਿੰਦੂ ਕਮਿਊਨਿਟੀ ਨੂੰ ਜਿਹੜੇ ਰਿਪਰੈਜ਼ੈਂਟ ਕਰਨ ਵਾਲੇ ਜਿਹੜੇ ਉਹ ਵੱਡੇ ਤੋਂ ਵੱਡੇ, ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਵੀ ਅਵੇਅਰ ਕਰਨ, ਰਵਿਦਾਸ ਭਾਈਚਾਰੇ ਵਾਲੇ ਵੀ ਜਿਹੜੇ ਉਹ ਵੀ ਅਵੇਅਰਡ ਹੋਣ ਵੀ ਅਸੀਂ ਇਹਦੇ ਉੱਪਰ ਜ਼ਰੂਰ ਪਹਿਰਾ ਦਈਏ।
ਬਿਲਕੁਲ, ਹਿੰਦੂ ਭਾਈਚਾਰੇ ਦੇ ਵੀ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮਨੋਜ ਨੰਨਾ, ਹਿੰਦ ਕ੍ਰਾਂਤੀ ਦਲ ਤੋਂ।
ਮਨੋਜ ਜੀ, ਅੱਜ ਤੁਸੀਂ ਵੀ ਖੜੇ ਹੋ ਤੇ ਤੁਹਾਨੂੰ ਨਹੀਂ ਲੱਗਦਾ ਹਰੇਕ ਨੂੰ ਆਪਣੇ ਧਰਮ ਦੇ ਪ੍ਰਚਾਰ ਕਰਨ ਦਾ ਹੱਕ ਹੁੰਦਾ ਹੈ ਤੇ ਪ੍ਰੋਟੈਸਟ ਕਰਨ ਦਾ ਵੀ ਹੱਕ ਹੁੰਦਾ ਹੈ?
ਦੇਖੋ, ਪ੍ਰਚਾਰ ਕਰਨਾ ਇੱਕ ਅਲੱਗ ਚੀਜ਼ ਹੈ। ਪ੍ਰਚਾਰ ਅਸੀਂ ਲੋਕ ਵੀ ਸਾਰੇ ਕਰਦੇ, ਆਪਣੇ ਆਪਣੇ ਧਰਮ ਦਾ ਹਰ ਕੋਈ ਪ੍ਰਚਾਰ ਕਰਦਾ, ਪਰ ਕਿਸੇ ਨੂੰ ਭ੍ਰਮਿਤ ਕਰਕੇ ਅਸੀਂ ਆਪਣੇ ਧਰਮ ਵੱਲ ਨਹੀਂ ਲੈ ਕੇ ਆਉਂਦੇ। ਸਾਡੀ ਲੜਾਈ ਇਸ ਗੱਲ ਦੀ ਹੈ ਵੀ ਇਹ ਅਲੱਗ-ਅਲੱਗ ਤਰ੍ਹਾਂ ਦੇ ਪ੍ਰਲੋਭਨ ਦੇ ਕੇ ਜਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਜਾਂ ਕੋਈ ਹੋਰ ਕੋਈ ਵੀ ਇੱਦਾਂ ਦਾ ਕੋਈ ਕਰਕੇ ਕਿਸੇ ਵੀ ਧਰਮ ਦੇ ਵਿੱਚ ਕਿਸੇ ਨੂੰ ਮਜਬੂਰ ਨਹੀਂ ਕਰਨਾ ਚਾਹੀਦਾ। ਆਪਣੀ ਮਰਜ਼ੀ ਦੇ ਨਾਲ ਜੇ ਕੋਈ ਜਾਂਦਾ, 8 ਸਟੇਟਾਂ ਆਈਆਂ, ਉਹਦਾ ਇੱਕ ਕਾਨੂੰਨ ਬਣਿਆ ਇੱਕ ਅਸੀਂ ਇਹ ਸਰਕਾਰ ਨੂੰ ਇੱਥੇ ਮੰਗ ਕਰਦੇ ਹਾਂ ਕਿ ਇੱਥੇ ਵੀ ਉਹ ਕਾਨੂੰਨ ਲਾਗੂ ਕੀਤਾ ਜਾਵੇ ਤਾਂ ਕਿ ਇੱਦਾਂ ਦੇ ਮਜਬੂਰ ਲੋਕਾਂ ਦੀ ਮਜਬੂਰੀ ਦਾ ਫਾਇਦਾ ਨਾ ਉਠਾਇਆ ਜਾਵੇ, ਕਿਉਂਕਿ ਪੰਜਾਬ ਇੱਕ ਗੁਰੂ ਪੀਰਾਂ ਦੀ ਧਰਤੀ ਹੈ। ਇੱਥੇ ਸਾਡੇ ਗੁਰੂ ਸਾਹਿਬ ਜਿਹੜੇ ਨੇ ਧਰਮ ਦੇ ਲਈ ਬਲੀਦਾਨ ਕੀਤੇ ਨੇ, ਚਾਰ ਚਾਰ ਸਾਹਿਬਜ਼ਾਦੇ ਵਾਰੇ ਨੇ, ਜਿਨ੍ਹਾਂ ਲਈ ਮਤਲਬ ਇੱਕ ਬਾਲ ਦਿਵਸ ਵੀ ਘੋਸ਼ਣਾ ਕੀਤੀ ਗਈ ਹੈ ਅਤੇ ਸਰਬੰਸਦਾਨੀ ਦਾ ਨਾਂ ਆਲ ਓਵਰ ਵਰਲਡ ਸਾਡੇ ਗੁਰੂ ਮਹਾਰਾਜ ਨੂੰ ਦਿੱਤਾ ਗਿਆ। ਅਤੇ ਉਹ ਜੇ ਚੀਜ਼ਾਂ ਉਦੋਂ ਅਸੀਂ ਕੁਰਬਾਨੀਆਂ ਦਿੱਤੀਆਂ ਅਤੇ ਅੱਜ ਦੇ ਇਹ ਸਾਰੀਆਂ ਉਹ ਚੀਜ਼ਾਂ ਸਾਡੀਆਂ ਖਤਮ ਕਰਨੀਆਂ ਚਾਹੁੰਦੇ ਨੇ, ਅਸੀਂ ਕਿੱਦਾਂ ਹੋਣ ਦਿਆਂਗੇ? ਅਸੀਂ ਇਹ ਕਿਸੇ ਕੰਮ ਕਿਸੇ ਕੀਮਤ 'ਤੇ ਵੀ ਨਹੀਂ ਹੋਣ ਦਿਆਂਗੇ। ਕਾਨੂੰਨ 8 ਸਟੇਟਾਂ ਵਿੱਚ ਇਹ ਹੈ ਕਿ ਜਿਹੜਾ ਬੰਦਾ ਕੋਈ ਆਪਣੀ ਮਰਜ਼ੀ ਨਾਲ ਧਰਮ ਬਦਲਣਾ ਚਾਹੁੰਦਾ, ਉਹ SDM ਕੋਲ ਇੱਕ ਫਾਰਮ ਭਰ ਕੇ ਉਸਨੂੰ ਉੱਤੇ ਲਿਖ ਕੇ ਦੇ ਸਕਦਾ ਕਿ ਮੈਂ ਇਹਨੂੰ ਆਪਣੇ ਧਰਮ ਤੋਂ ਇੱਧਰਲੇ ਪਾਸੇ ਜਾਣਾ ਚਾਹੁੰਦਾ ਵਾਂ। ਚਲੋ ਉਹਦੀ ਕੋਈ ਇੱਕ ਆਸਥਾ ਹੋਏਗੀ, ਕੁਛ ਹੋਏਗੀ। ਇੱਥੇ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਰਦੇ ਕੀ ਪਏ ਹਾਂ। ਇੱਕ ਪਾਸੇ ਉਹ ਮਜਬੂਰੀ 'ਚ ਫਸੇ ਹੁੰਦੇ, ਦੂਜੇ ਪਾਸੇ ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਵੀ ਚਲੋ ਤੇ ਤੇਰੇ ਘਰ ਵਾਲੇ ਨੂੰ ਇੱਦਾਂ ਹੋ ਜਾਏਗਾ, ਇਹ ਹੋ ਜਾਏਗਾ। ਉਹ ਅਸੀਂ ਚੀਜ਼ਾਂ ਮਤਲਬ ਇਨਸਾਨੀਅਤ ਤੌਰ 'ਤੇ ਵੀ ਨਹੀਂ ਠੀਕ ਹੈਗੀਆਂ। ਹੁਣ ਉਹ ਦੋ ਇੰਸੀਡੈਂਟ ਇਸੀ ਚਰਚ ਦੇ ਵਿੱਚ ਹੋ ਚੁੱਕੇ ਨੇ। ਇੱਕ ਬੰਬੇ ਦੀ ਕੁੜੀ ਪਿੱਛੇ ਲਾਸਟ ਦਿਨਾਂ ਦੇ ਵਿੱਚ ਮਰੀ ਹੈ, ਉਦੋਂ ਆਪਣਾ ਹੁਣੇ ਇੱਕ 4 ਸਾਲ ਦੀ ਬੱਚੀ ਜਿਹੜੀ ਦਿੱਲੀ ਤੋਂ ਸੀ, ਬੇਸਿਕਲੀ ਉਹ ਬਿਹਾਰ ਤੋਂ ਸੀਗੇ, ਉਹਨਾਂ ਦੀ ਵੀ ਇੱਥੇ ਡੈਥ ਹੋਈ ਹੈ। ਮਤਲਬ ਉਸ ਤੋਂ ਬਾਅਦ ਵੀ ਉਹਨਾਂ ਦਾ ਟਰੀਟਮੈਂਟ ਕੀ ਹੈ, ਉਹਨਾਂ ਨੂੰ ਉੱਥੋਂ ਧੱਕੇ ਮਾਰ ਕੇ ਕੱਢਿਆ ਜਾਂਦਾ। ਇਹ ਕਿਹੜੇ ਕਿਹੜੇ ਧਰਮ ਦੇ ਵਿੱਚ ਇਨਸਾਨੀਅਤ ਹੈ? ਕ੍ਰਿਸਚੀਅਨਿਟੀ ਇਹ ਕਹਿੰਦੀ ਹੈ? ਇਹਦਾ ਕੰਮ ਜੇ ਸੜਕ 'ਤੇ ਆਪਾਂ ਨੂੰ ਬੰਦਾ ਕੋਈ ਦਿਖ ਜਾਂਦਾ ਵੀ ਉਹਦਾ ਕੋਈ ਹੋ ਰਿਹਾ, ਮਤਲਬ ਵਿਚਾਰਾ ਕੋਈ ਬਾਤੜਾ ਪਿਆ ਵਾ, ਅਸੀਂ ਤਾਂ ਗਾਂਹ ਮੱਝ ਨੂੰ ਚੱਕ ਕੇ ਪਰੇ ਕਰ ਦਿੰਦੇ ਹਾਂ, ਬੰਦਾ ਤਾਂ ਬੜੀ ਦੂਰ ਦੀ ਗੱਲ ਹੈ। ਇਹ ਕਿਹੜੀ ਕ੍ਰਿਸਚੀਅਨਿਟੀ ਦੀ ਗੱਲ ਕਰਦੇ ਨੇ?
ਇਸ 'ਚ ਤੁਸੀਂ ਸਰਕਾਰ ਦੀ ਨਲਾਇਕੀ ਸਮਝਦੇ ਹੋ ਜਾਂ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹੋ?
ਦੇਖੋ, ਸਰਕਾਰ ਪ੍ਰਸ਼ਾਸਨ ਦੀ ਨਲਾਇਕੀ ਤਾਂ ਹੈ ਹੀ ਹੈ ਕਿ ਜਿਹੜੇ ਲੱਖ ਮਤਲਬ ਗਰੀਬ ਲੋਕ ਨੇ, ਉਹਨਾਂ ਦੇ ਜਿਹੜੇ ਹੱਕ ਬਣਦੇ ਨੇ, ਚਾਹੇ ਉਹ SC ਵਰਗ ਤੇ ਹੋਵੇ, ਕਿਤੇ ਵੀ ਹੈ, ਜਿੰਨੇ ਕਾਨੂੰਨ ਬਣਾਏ ਗਏ ਨੇ, ਜਿੰਨੇ ਸਾਡੇ ਸੰਵਿਧਾਨ 'ਚ ਦਿੱਤੇ ਗਏ, ਮਤਲਬ ਉਹ ਵੇਰਵੇ ਦਿੱਤੇ ਗਏ ਨੇ, ਜੇ ਉਹ ਸਰਕਾਰ ਉਹਨਾਂ ਦੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੇ ਤਾਂ ਉਹਨਾਂ ਨੂੰ ਉਰੇ ਪਰੇ ਜਾਣ ਦੀ ਲੋੜ ਹੀ ਨਹੀਂ। ਉਹਦੇ ਨਾਲ ਨਾਲ ਅਸੀਂ ਆਪਣੇ ਜਿਹੜੇ ਧਰਮ ਗੁਰੂ ਨੇ ਕਿਸੇ ਧਰਮ ਦੇ, ਉਹਨਾਂ ਦੇ ਨਲਾਇਕੀਆਂ ਸਮਝਦੇ ਵੀ ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਆਪਣੀ ਆਪਣੀ ਜਗ੍ਹਾ 'ਤੇ ਬੈਠ ਕੇ ਕਵਰ ਨਹੀਂ ਕੀਤਾ, ਉਹਨਾਂ ਨੂੰ ਵੀ ਕਵਰ ਕਰਨਾ ਪਏਗਾ ਤਾਂ ਸਰਕਾਰ ਨੂੰ ਵੀ ਕਵਰ ਕਰਨਾ ਪਏਗਾ, ਅਤੇ ਦੂਸਰਾ ਇਹਨਾਂ ਨੂੰ ਵੀ ਨੱਥ ਪਾਉਣੀ ਪਏਗੀ ਜਿਹੜੀ ਇਹਨਾਂ ਦੇ ਗੱਲਾਂ ਦਾ ਨਜਾਇਜ਼ ਫਾਇਦਾ ਉਠਾ ਰਹੇ ਨੇ।
ਬਿਲਕੁਲ, ਤੁਹਾਡੇ ਨਾਲ ਨਾਲ ਹੋਰ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਇਹ ਇਸ ਹੱਕ ਦੇ ਵਿੱਚ ਬੰਦ ਦੇ ਐਂਟੀ ਆਈਆਂ ਨੇ?
ਜਿੱਥੇ ਸਿੱਖ ਤਾਲਮੇਲ ਕਮੇਟੀ ਹੈ, ਬਹੁਤ ਵੱਡੀ ਸੰਸਥਾ ਜਿਹੜੀ ਹੈ ਸਿੱਖ ਸਮਾਜ ਦੀ ਹੈ, ਜਲੰਧਰ ਦੇ ਬਹੁਤ ਜ਼ਿਆਦਾ ਮੁੱਦੇ ਜਿਹੜੇ ਹੈ ਸਿੱਖ ਧਰਮ ਨਾਲ ਜੁੜੇ ਚੱਕਦੇ ਹੈ। ਉਸ ਤੋਂ ਬਾਅਦ ਹਿੰਦ ਕ੍ਰਾਂਤੀ ਦਲ ਜਿਹੜੀ ਹੈ, ਹਿੰਦੂਆਂ ਦੇ ਮੁੱਦੇ ਜਿਹੜੇ ਹੈ, ਇਹ ਚਾਹੇ ਉਹ ਮੰਦਰ ਐਕਟ ਨੂੰ ਲੈ ਕੇ ਹੋਵੇ, ਚਾਹੇ ਧਰਮ ਪਰਿਵਰਤਨ ਨੂੰ ਲੈ ਕੇ ਹੋਵੇ, ਸਾਰੇ ਮੁੱਦਿਆਂ 'ਤੇ ਜਿਹੜੀ ਗੱਲ ਕਰਦੇ ਆ ਮਨੋਜ ਨੰਨਾ ਜੀ ਦੀ ਅਧਿਅਕਸ਼ਤਾ ਦੇ ਵਿੱਚ। ਸੋ ਅਸੀਂ ਸਾਰੀਆਂ ਸੰਸਥਾਵਾਂ ਜਿਹੜੀਆਂ, ਮੈਨੂੰ ਲੱਗਦਾ ਕਿ ਅੱਜ ਜਿੰਨੇ ਲੋਕਾਂ ਨੇ ਬਹੁਤ ਸ਼ੋਰਟ ਨੋਟਿਸ ਸੀ, ਕਿਉਂਕਿ ਕੱਲ੍ਹ ਸ਼ਾਮ ਨੂੰ ਰਾਤ ਤਕਰੀਬਨ 8 ਵਜੇ ਸਿੱਖ ਤਾਲਮੇਲ ਕਮੇਟੀ ਵੱਲੋਂ ਕਾਲ ਆਈ ਸੀ ਵੀ ਕੱਲ੍ਹ ਅਸੀਂ ਸਭ ਨੇ 12 ਵਜੇ ਦੇ ਕਰੀਬ ਗੁਰੂ ਰਵਿਦਾਸ ਚੌਂਕ ਦੇ ਵਿੱਚ ਇਕੱਠੇ ਹੋਣਾ। ਅਤੇ ਮੈਨੂੰ ਲੱਗਦਾ 100 ਦੇ ਕਰੀਬ ਸੰਸਥਾਵਾਂ ਜਿਹੜੀਆਂ, ਉਹਨਾਂ ਦੇ ਨਾਮ ਮੈਂ ਪੜ੍ਹ ਰਿਹਾ ਸੀਗਾ ਕਿ 100 ਦੇ ਕਰੀਬ ਸੰਸਥਾਵਾਂ ਜਿਹੜੀਆਂ ਉਹ ਅੱਜ ਇਸ ਦਫ਼ਤਰ 'ਚ ਆਈਆਂ। ਅਤੇ ਕੱਲ੍ਹ ਨੂੰ ਜਦੋਂ ਅਸੀਂ ਥੋੜ੍ਹਾ ਜਿਹਾ, ਇਹਨਾਂ ਨੇ ਅੱਜ ਮੈਨੂੰ ਦੱਸਿਆ ਚੱਡਾ ਸਾਹਿਬ ਤੇ ਨੰਨਾ ਜੀ ਨੇ, ਕਿ ਬਹੁਤ ਜਲਦ ਇੱਕ ਚਾਰਾਂ ਧਰਮਾਂ ਦੀ, ਹਿੰਦੂ, ਸਿੱਖ, ਈਸਾਈ, ਮੁਸਲਮਾਨਾਂ ਦੀ ਇੱਕ ਸਾਂਝੀ ਕਮੇਟੀ ਜਿਹੜੀ ਹੈ ਉਹ ਗਠਿਤ ਕੀਤੀ ਜਾਏਗੀ, ਜਿਹਦੇ ਵਿੱਚ ਬਾਕੀ ਵੀ ਧਰਮ ਆਉਂਦੇ ਆ, ਚਾਹੇ ਉਹ ਰਵਿਦਾਸ ਭਾਈਚਾਰਾ, ਵਾਲਮੀਕ ਭਾਈਚਾਰਾ, ਕਬੀਰ ਭਾਈਚਾਰਾ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਇੱਕ ਸਾਂਝਾ ਮੋਰਚਾ ਬਣਾਇਆ ਜਾਏਗਾ, ਜਿਹੜੇ ਇਹ ਅਖੌਤੀ ਬੰਦੇ ਆ ਉਹਨਾਂ ਦੇ ਖਿਲਾਫ ਜਿਹੜਾ ਕੰਮ ਕਰੇਗਾ। ਕਿਉਂਕਿ ਅਸੀਂ ਕ੍ਰਿਸਚਨ ਭਾਈਚਾਰੇ ਦਾ ਸਮਾਜ ਸਤਿਕਾਰ ਕਰਦੇ ਹਾਂ, ਪਰ ਜਿਹੜੇ ਲੋਕ ਜਾਣ ਬੁੱਝ ਕੇ ਲੋਕਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਧਰਮ ਪਰਿਵਰਤਨ ਕਰ ਰਹੇ ਆ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਜਿਹੜੇ ਦਿਨ ਪਰ ਰਾਤ ਜਿਹੜੇ ਆ ਡਟ ਕੇ ਖੜੇ ਰਵਾਂਗੇ।
ਬਿਲਕੁਲ ਸਰ, ਇਹ ਜਾਂਦੇ ਆਖਰੀ ਕੁਐਸਚਨ ਇਹ ਆ ਕਿ ਐਸਜੀਪੀਸੀ ਕਾਫੀ ਬੰਦਿਆਂ ਦਾ ਧਰਮ ਵਾਪਸੀ ਕਰਾ ਰਹੀ ਹੈ, ਤੇ ਤੁਹਾਨੂੰ ਲੱਗਦਾ ਐਸਜੀਪੀਸੀ ਵਧੀਆ ਕੰਮ ਕਰ ਰਹੀ ਹੈ?
ਜਿਹੜਾ ਧਰਮ ਦੇ ਵਾਪਸੀ ਵਾਲੀ ਗੱਲ ਹੈ, ਉਹ ਜੇ ਐਸਜੀਪੀਸੀ ਕਰਦੀ ਹੈ ਜਾਂ ਕੋਈ ਹੋਰ ਸੰਸਥਾ ਕਰਦੀ ਹੈ ਜਾਂ ਜੇ ਉਹ ਤੇ ਆਬਵੀਅਸਲੀ ਸ਼ਲਾਘਯੋਗ ਹੈ। ਪਰ ਜਿਹੜੀਆਂ ਐਸਜੀਪੀਸੀ ਦੀਆਂ ਜਾਂ ਹੋਰ ਸਭਾ ਸੁਸਾਇਟੀਆਂ ਦੀਆਂ ਜਾਂ ਹੋਰ ਧਰਮ ਦੇ ਜਿਹੜੇ ਮੁਖੀ ਨੇ, ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸੀ, ਉਹਨਾਂ ਜ਼ਿੰਮੇਵਾਰੀਆਂ ਤੋਂ ਪਿਛਲੇ 5, 7, 10 ਸਾਲ ਤੋਂ ਉਹ ਕਿਉਂ ਚੁੱਪ ਰਹਿ ਗਏ? ਕਿਉਂ ਨਹੀਂ ਉੱਤੇ ਵਰਕ ਕੀਤਾ? ਅੱਜ ਐਡਾ ਵੱਡਾ ਜਿਹੜਾ ਬਵਾਲ ਜਿਹੜਾ ਅੱਜ ਖੜਾ ਹੋ ਗਿਆ ਧਰਮ ਪਰਿਵਰਤਨ ਦਾ, ਜੇ ਇਸ ਦੀ ਬੂਟੇ ਨੂੰ ਆਪਾਂ ਪਹਿਲਾਂ ਹੀ ਉੱਥੇ ਕਿਤੇ ਜੜੋਂ ਇਹਨੂੰ ਪੱਟ ਦਿੰਦੇ ਤੇ ਇਹ ਦੁਬਾਰਾ ਤੋਂ ਇਹ ਦਰਖਤ ਦਾ ਰੂਪ ਨਾ ਲੈਂਦਾ। ਅੱਜ ਦਰਖਤ ਦੇ ਰੂਪ ਨੂੰ ਪੱਟਣ ਲੱਗਿਆਂ ਅੱਜ ਵੇਖੋ ਕਿੱਡੇ ਮੁਸ਼ੱਕਤ, ਕਿੱਡੇ ਇੱਕ ਸੜਕਾਂ 'ਤੇ ਧਰਨੇ, ਕਿੱਦਾਂ ਦੇ ਆਪਾਂ ਨੂੰ ਸੰਗਠਨ ਜਿਹੜੇ ਆ ਉਹ ਕਰਨੇ ਪੈ ਰਹੇ ਨੇ। ਇਹੀ ਜੇ ਕੰਮ ਪਿਛਲੇ 5, 7, 10 ਸਾਲ ਤੋਂ ਕਿਤੇ ਕੀਤਾ ਹੁੰਦਾ ਤੇ ਸ਼ਾਇਦ ਉਹ ਜਿਹੜੀ ਹੈ ਅੱਜ ਦੀ ਜਿਹੜੀ ਸਟੇਜ ਹੈ ਨਾ ਕ੍ਰੀਏਟ ਹੁੰਦੀ। ਉਹ ਜ਼ਿੰਮੇਵਾਰੀ ਮੈਂ ਐਸਜੀਪੀਸੀ 'ਤੇ ਵੀ, ਹੋਰ ਜਿਹੜੇ ਧਰਮ ਦੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਨੇ, ਮੈਂ ਉਹਨਾਂ ਉੱਤੇ ਵੀ ਸਾਰਿਆਂ ਉੱਤੇ ਇਹ ਕੰਡੈਮਡ ਕਰਦਾ ਵੀ ਉਹਨਾਂ ਦਾ ਇੱਕ ਬਣਦਾ ਸੀ ਕੰਮ ਕਰਨਾ, ਉਹਨਾਂ ਨੇ ਕੰਮ ਨਹੀਂ ਕੀਤਾ।
ਬਿਲਕੁਲ, ਸੋ ਹੁਣ ਦੇਖਣਾ ਹੋਵੇਗਾ ਕੱਲ ਦੇ ਬੰਦ ਦਾ ਕਿੰਨਾ ਕੁ ਸ਼ਹਿਰਾਂ ਦੇ ਵਿੱਚ ਅਸਰ ਹੁੰਦਾ ਹੈ। ਜੋ ਵੀ ਅਪਡੇਟ ਹੋਵੇਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ Live Punjabi TV ਦੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, Live Punjabi TV, ਜਲੰਧਰ।